ਅੱਜ ਇੱਕ ਪਾਸੇ ਜਿੱਥੇ ਪ੍ਰਧਾਨ ਮੰਤਰੀ narendra modi ਹੁਸ਼ਿਆਰਪੁਰ 'ਚ rally ਕਰਨ ਲਈ ਹੁਸ਼ਿਆਰਪੁਰ ਦੀ ਦੁਸ਼ਹਿਰਾ ਗਰਾਊਂਡ 'ਚ ਪਹੁੰਚੇ ਹੋਏ ਸਨ, ਉੱਥੇ ਹੀ ਦੂਜੇ ਪਾਸੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਭੰਗੀ ਚੋਅ 'ਚ ਨਹਿਰ ਦਾ ਪਾਣੀ ਛੱਡ ਦਿੱਤਾ ਗਿਆ, ਜਿਸ ਤੋਂ ਬਾਅਦ rally ਵਾਲੀ ਥਾਂ ਵੱਲ ਪਾਣੀ ਵਧਣ ਲੱਗ ਪਿਆ ਤੇ ਜਿਵੇਂ ਇਸ ਦੀ ਸੂਚਨਾ ਪ੍ਰਸ਼ਾਸਨ ਦੇ ਕੰਨੀ ਪਈ ਤਾਂ ਪ੍ਰਸ਼ਾਸਨ 'ਚ ਵੀ ਹੜਕੰਪ ਮਚ ਗਿਆ ਤੇ ਤੁਰੰਤ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜੇਸੀਬੀ ਦੀ ਮਦਦ ਨਾਲ ਚੋਅ 'ਚ ਟੋਏ ਪੁੱਟਣੇ ਸ਼ੁਰੂ ਕਰ ਦਿੱਤੇ ਤੇ ਕਿਸੇ ਤਰ੍ਹਾਂ ਨਾਲ ਪਾਣੀ ਨੂੰ ਅੱਗੇ ਵਧਣ ਤੋਂ ਰੋਕਿਆ ਗਿਆ। ਇਸ ਦੌਰਾਨ ਜਦੋਂ ਮੌਕੇ ਤੇ ਪਹੁੰਚੇ ਨਹਿਰੀ ਵਿਭਾਗ ਦੇ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਵਿਭਾਗ ਵੱਲੋਂ ਪਾਣੀ ਨਹੀਂ ਛੱਡਿਆ ਗਿਆ ਹੈ, ਬਲਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਸ਼ਰਾਰਤ ਜਾਣਬੁੱਝ ਕੇ ਕੀਤੀ ਗਈ ਜਾਪਦੀ ਹੈ, ਜਿਸ ਦੀ ਕਿ ਜਾਂਚ ਕਰਵਾਈ ਜਾ ਰਹੀ ਹੈ। ਦੂਜੇ ਪਾਸੇ ਭਾਜਪਾ ਆਗੂ ਅਤੇ ਸਾਬਕਾ ਮੰਤਰੀ ਤੀਕਸ਼ਣ ਸੂਦ ਨੇ ਇਸ ਮਾਮਲੇ ਦੀ ਕੜੀ ਨਿੰਦਾ ਕਰਦਿਆਂ ਕਿਹਾ ਕਿ ਜਿਸ ਕਿਸੇ ਵੱਲੋਂ ਵੀ ਇਹ ਹਰਕਤ ਕੀਤੀ ਗਈ ਹੈ, ਉਸ ਨੂੰ ਜ਼ਰੂਰ ਕਿਸੇ ਵੱਡੇ ਵਿਅਕਤੀ ਦੀ ਸ਼ਹਿ ਹਾਸਲ ਹੈ। ਉਹਨਾਂ ਦੱਸਿਆ ਕਿ ਜਿਵੇਂ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਸੀ ਤਾਂ ਤੁਰੰਤ ਸਾਰਾ ਕੁਝ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਵੀ ਚੁਕੰਨਾ ਹੋ ਗਿਆ ਸੀ। ਉਹਨਾਂ ਕਿਹਾ ਕਿ ਜੇਕਰ ਪਾਣੀ ਨੂੰ ਅੱਗੇ ਵਧਣ ਤੋਂ ਨਾ ਰੋਕਿਆ ਜਾਂਦਾ ਤਾਂ ਉਹ rally ਵਾਲੀ ਥਾਂ ਤੱਕ ਵੀ ਪਹੁੰਚ ਸਕਦਾ ਸੀ। HOSHIARPUR NEWS ਦੇ ਨਾਲ chetan kashyap ਦੀ ਰਿਪੋਰਟ।
ਸਰ, ਇਹ ਜਿਹੜਾ ਪਾਣੀ ਛੱਡਿਆ ਵਾ, ਕੀ ਕਾਰਨ ਰਿਹਾ? ਇੱਕ ਪਾਸੇ ਮੋਦੀ ਜੀ ਦੀ rally ਆ, ਉਹੀ ਚੋਅ 'ਚ ਜਿਹੜਾ ਨਹਿਰ ਦਾ ਪਾਣੀ ਹੈ, ਕੀ ਕੀ ਹੋਇਆ?
ਨਹੀਂ ਹੋਇਆ ਤਾਂ ਕੁਝ ਨਹੀਂ, ਆਪਣੇ ਸਾਡੇ ਮਹਿਕਮੇ ਵੱਲੋਂ ਤਾਂ ਨਹੀਂ ਛੱਡਿਆ ਗਿਆ ਪਾਣੀ।
ਹਾਂਜੀ।
ਪਾਣੀ ਤਾਂ ਜਿਹੜਾ ਪਤਾ ਨਹੀਂ ਕਿਸੇ ਨੇ ਸ਼ਰਾਰਤ ਕੀਤੀ ਹੈ ਕੀ ਹੈ, ਪਰ ਫਿਲਹਾਲ ਕੋਈ ਸਿਚੁਏਸ਼ਨ ਕੰਟਰੋਲ ਤੇ ਆ, ਅਸੀਂ ਬੰਦ ਕਰਤਾ।
ਤੇ ਪਾਣੀ ਬੰਦ, ਹੁਣ ਜੇਸੀਬੀ ਵੀ ਦੇਖਿਆ ਜਾਵੇ ਕਿ ਲੱਗੀ ਪਈ ਆ, ਪਾਣੀ ਅੱਗੇ ਜਾ ਰਿਹਾ।
ਨਹੀਂ, ਰੋਕ ਨਹੀਂ ਜਾਂਦਾ ਪਾਣੀ ਅੱਗੇ ਜਾਂਦਾ, ਇੱਥੇ ਰੋਕਦਾ, ਪਿੱਛੇ ਰੋਕ ਦਿੱਤਾ ਹੈ, ਪਿੱਛੇ ਰੋਕ।
ਪਾਣੀ ਪਿੱਛੇ ਰੋਕਦੇ, ਇਹ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਆ?
ਇਹ ਲੱਗਦਾ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਹੈ, ਪਰ ਪਾਣੀ ਰੋਕ ਦਿੱਤਾ, ਸਿਚੁਏਸ਼ਨ ਕੰਟਰੋਲ 'ਚ ਹੈ।
ਨਹੀਂ ਸਰ, ਤੇ ਜੇ ਇਦਾਂ ਦੀ rally ਸੀਗੀ ਤੇ ਉਹ ਤੋਂ ਪਹਿਲਾਂ ਕੋਈ ਬੰਦਾ ਕੋਈ ਗੇਟ ਬਾਹਰ ਖੋਲਿਆ ਗਿਆ, ਕੀ ਆ?
ਕਿੱਦਾਂ?
ਗੇਟ ਬਾਹਰ ਖੋਲਿਆ ਵਾ ਉੱਥੋਂ ਕੋਈ ਸ਼ਰਾਰਤ ਨਾਲ? ਇਹ ਪਾਣੀ ਆਇਆ ਕਿੱਦਾਂ ਕਿ ਨਹਿਰ ਤਾਂ ਬੰਦ ਆ ਪੂਰੀ?
ਹਾਂ, ਨਹਿਰ ਤਾਂ ਸਾਡਾ ਅੱਗੇ ਪਾਣੀ ਤਾਂ ਜਾ ਰਿਹਾ, ਪਰ ਉੱਥੋਂ ਕਿਸੇ ਨੇ ਨਾ ਸ਼ਰਾਰਤ ਕਰ ਦਿੱਤੀ, ਉਹਦੇ ਕਰਕੇ ਪਾਣੀ ਜਿਹੜਾ ਆਇਆ ਇਹਨੂੰ।
ਨਹੀਂ, ਉੱਥੋਂ ਸਰ ਤੋੜਿਆ ਗਿਆ ਵਾ ਕਿ?
ਨਹੀਂ, ਤੋੜਿਆ ਨਹੀਂ ਗਿਆ ਕਿਸੇ ਵੱਲੋਂ।
ਹਾਂਜੀ।
ਕਿਸੇ ਵੱਲੋਂ ਗੇਟ ਵਾਲ ਕਿਸੇ ਨੇ ਰਿਲੀਜ਼ ਥੋੜਾ ਮਾਈਨਰ ਜਿਹਾ ਕੀਤਾ ਪਿਆ ਸੀ 1-2 ਇੰਚ, ਤੇ ਉਹ ਅਸੀਂ ਬੰਦ ਕਰਾ ਕੇ ਤੇ ਇਮੀਡੀਏਟ ਅਸੀਂ ਐਕਸ਼ਨ ਲੈ ਕੇ ਬੰਦ ਕਰਾਤਾ, ਪਾਣੀ ਅੱਗੇ ਨਹੀਂ ਜਾਂਦਾ।
ਤੇ ਪਾਣੀ ਅੱਗੇ ਨਹੀਂ ਜਾ ਰਿਹਾ। ਤੇ ਸਰ, ਜਿਹੜਾ ਉੱਥੇ ਬੰਦਾ ਕੋਈ ਬਿਠਾਇਆ ਹੁਣ?
ਹਾਂ, ਪੱਕਾ ਬੈਠਾ ਪਿਆ ਜੀ, ਪੱਕਾ ਬਿਠਾ ਦਿੱਤਾ ਜੀ, ਬੈਠਾ ਪਿਆ।
ਪੱਕਾ ਬਿਠਾਤਾ ਹੁਣ? ਕੀ ਨਾਮ ਹੈ ਸਰ ਤੁਹਾਡਾ?
ਮੇਰਾ ਦਿਨੇਸ਼ ਕੁਮਾਰ,
ਇਹ ਕੀ ਹੈ ਤੁਸੀਂ ਨਹਿਰੇ ਵਿਭਾਗ ਦੇ ਐਸਡੀਓ ਨਹਿਰੀ ਵਿਭਾਗ?
ਮੈਂ ਐਸਡੀਓ।
ਠੀਕ।
ਸਾਹਿਬ ਦੀ rally ਹੋਈ ਹੁਸ਼ਿਆਰਪੁਰ ਦੇ ਵਿੱਚ, ਬਹੁਤ ਵੱਡੀ rally ਸੀ। ਉਹ ਜੋ ਦੁਸਹਿਰਾ ਗਰਾਊਂਡ ਆ, ਜਿੱਥੇ ਦੁਸਹਿਰਾ ਹੁੰਦਾ, ਉੱਥੇ ਚੋਅ ਦੇ ਵਿੱਚ ਉਹ rally ਸੀਗੀ। ਤੇ ਸਵੇਰ ਸਵੇਰ ਮੈਨੂੰ ਕਿਸੇ ਸਾਡੇ ਵਰਕਰ ਨੇ ਦੱਸਿਆ, ਉਹ ਆਪਣੇ ਕੰਮ ਕਾਰ 'ਤੇ ਜਾ ਰਿਹਾ ਸੀ ਕਿ ਉੱਥੇ ਪਾਣੀ ਬੜੀ ਤੇਜ਼ੀ ਨਾਲ ਆ ਰਿਹਾ ਨਹਿਰ ਵੱਲੋਂ। ਨਹਿਰ ਕੰਢੀ ਕਨਾਲ ਫੇਜ਼ 2 ਚੱਲ ਰਿਹਾ, ਉੱਥੇ ਨਹਿਰ ਉਹਦੇ 'ਚ ਪਾਣੀ ਆਇਆ ਹੋਇਆ ਸੀ ਤੇ ਉਹ rally ਸਥਲ ਤੋਂ ਬਹੁਤ ਨਜ਼ਦੀਕ ਪਹੁੰਚ ਗਿਆ ਸੀਗਾ, 2-2.5 ਕਿਲੋਮੀਟਰ ਆਪਣਾ ਸਫ਼ਰ ਤੈਅ ਕਰਕੇ। ਤੇ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਸੀ। ਕੁਛ ਦੇਰ ਬਾਅਦ ਉਹਨਾਂ ਦਾ ਫੋਨ ਆਇਆ ਸੀ ਵੀ ਉਹ ਪਾਣੀ ਰੋਕ ਦਿੱਤਾ ਗਿਆ, ਕਿਸੇ ਸ਼ਰਾਰਤੀ ਅਨਸਰ ਦਾ ਕੰਮ ਸੀਗਾ ਤੇ ਇਹ ਸਾਰੀ ਵਾਰਦਾਤ ਜਿਹੜੀ ਹੋਈ ਹੈ। ਉਹ ਕਿਸੇ ਦੀ ਹਿੰਮਤ ਨਹੀਂ ਪੈ ਸਕਦੀ ਜਦ ਤੱਕ ਉਹਦੇ ਸਿਰ 'ਤੇ ਕੋਈ ਪਾਵਰਫੁਲ ਬੰਦਾ ਨਾ ਹੋਵੇ। ਆਹ ਜਿਹੜੀ rally ਹੋਈ ਹੈ, ਇਹਨੂੰ ਖਰਾਬ ਕਰਨ ਲਈ ਪੰਜਾਬ ਸਰਕਾਰ ਵੱਲੋਂ ਪੂਰਾ ਜਿਹੜੇ ਕਿਸਾਨ ਦੇ ਨਾਂ 'ਤੇ ਜਾਂ ਉੱਦਾਂ ਗੱਡੀਆਂ 'ਚ ਲੋਕ ਆ ਕੇ ਉਹਨਾਂ ਨੇ ਜਾਮ ਲਾਉਣੇ ਦੀ ਕੋਸ਼ਿਸ਼ ਕੀਤੀ, ਹਰ ਸੜਕਾਂ 'ਤੇ ਜੇਸੀਬੀਆਂ ਖੜ੍ਹੀਆਂ ਕੀਤੀਆਂ, ਬੱਸਾਂ ਵੀ ਖੜ੍ਹੀਆਂ ਕੀਤੀਆਂ ਸੜਕਾਂ ਰੋਕਣ ਲਈ, ਔਰ ਬਹੁਤ ਸਾਰੀਆਂ rally 'ਚ ਆਉਣ ਵਾਲੀਆਂ ਬੱਸਾਂ ਰੁਕੀਆਂ ਵੀ ਆ। ਮੁਕੇਰੀਆਂ ਤੋਂ ਤਾਂ ਕੋਈ ਆ ਹੀ ਨਹੀਂ ਸਕਿਆ, ਇੱਧਰੋਂ ਫਗਵਾੜਾ ਸ਼ਾਮ 84 'ਚੋਂ ਬੜੀ ਦੇਰ ਬਾਅਦ ਪਹੁੰਚੇ ਆ। ਸੋ ਇਹ ਵੀ ਉਹਦਾ ਇੱਕ ਪਾਰਟ ਮੈਂ ਕਹਿ ਸਕਦਾ ਕਿ ਮੌਜੂਦ ਮੌਕੇ ਦੀ ਜਿਹੜੀ ਸਰਕਾਰ ਆ, ਉਹਦੇ ਅੱਗੇ ਬੰਦੇ ਜਿਹੜੇ ਆ, ਉਹ ਨਹੀਂ ਚਾਹੁੰਦੇ ਸੀ ਵੀ rally ਕਾਮਯਾਬ ਹੋਵੇ। ਔਰ ਇਹ ਪਾਣੀ ਆਉਂਦਾ ਤਾਂ ਇੱਕ ਬੜੀ ਭਗਦੜ ਮਚਣੀ ਸੀਗੀ ਔਰ rally ਸਾਰੀ ਖਰਾਬ ਹੋ ਜਾਣੀ ਸੀ। ਥੱਲੇ ਪਾਣੀ ਜੇ ਖੜ੍ਹਾ ਵੀ ਹੋ ਜਾਂਦਾ ਤਾਂ ਉਹ ਹੈਲੀਕਾਪਟਰ ਜਿਹੜੇ ਆ, ਹੈਲੀਪੈਡਸ ਡੁੱਬ ਜਾਣੇ ਸੀ, ਹੈਲੀਕਾਪਟਰ ਉਤਰਨੇ ਨਹੀਂ ਸੀਗੇ। ਸੋ ਇੱਕ ਤਰ੍ਹਾਂ rally ਨੂੰ ਪੂਰੀ ਤਰ੍ਹਾਂ ਡਿਸਟਰਬ ਕਰਨੇ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਬੰਦੇ ਵੱਲੋਂ ਵੀ ਕੀਤੀ ਗਈ ਹੈ। ਪਰ ਬੰਦਾ ਕੋਈ ਇੱਦਾਂ ਇੱਕ ਅੱਧਾ ਸਿੰਗਲ ਬੰਦਾ ਸ਼ਰਾਰਤ ਕਰ ਜਾਵੇ ਐਡੀ ਵੱਡੀ ਔਰ ਹਾਲੇ ਤੱਕ ਉਹ ਫੜਿਆ ਨਾ ਜਾਵੇ, ਇਹ ਗੱਲ ਮੰਨਣ ਯੋਗ ਨਹੀਂ ਹੈ। ਇਹਦੇ ਪਿੱਛੇ ਇੱਕ ਬੜੀ ਨਿਯੋਜਿਤ ਤਾਕਤ, ਇੱਕ ਪਲੈਨਡ, ਜਿਹਨੂੰ ਕਹਿੰਦਾ ਇੱਕ ਕੰਸਪੀਰੇਸੀ ਹੈਗੀ ਆ ਕਿ rally ਫੇਲ ਕਰਾਉਣੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.